ਇਹ ਇਦਾਂ ਹੋਈ ਜੀ ਗੱਲ, ਜਸਵੀਰ ਦੀ ਹਵੇਲੀ ਆਈ, ਇੱਧਰੋਂ ਅੱਗ ਆਈ ਹੈ। ਅੱਗ ਦੇ ਨਾਲ ਇਦਾਂ ਆਇਆ ਜਿੱਦਾਂ ਨਾ ਉਹ ਕੀੜੇ ਪਤੰਗੇ ਨਹੀਂ ਹੁੰਦੇ ਅੱਗ ਵਾਲੇ, ਉਹਦੇ ਨਾਲ ਅਸੀਂ ਵਿੱਚ ਹੀ ਖੜੇ ਸੀਗੇ। ਏਦਾਂ ਜਿਹੜੇ ਬਸ ਪਤਾ ਨਹੀਂ ਕਿੰਨਾ ਕੁ ਮਤਲਬ ਆਇਆ, ਜਿੱਦਾਂ ਸਾਰੇ ਪਸ਼ੂ ਪਾ ਪਿੱਛੇ ਮਸ਼ੀਨਰੀ ਸਾਰੀ ਨੂੰ ਅੱਗ ਪੈ ਗਈ ਇੱਕਦਮ।
ਪਸ਼ੂਆਂ ਦੇ ਵੀ ਨੁਕਸਾਨ ਹੋਇਆ?
ਪਸ਼ੂਆਂ ਦਾ ਵੀ ਨੁਕਸਾਨ ਹੋਇਆ ਜੀ, ਦੋ ਕੰਬਾਈਨਾਂ ਅੰਦਰ ਵੜ ਗਏ, ਬੱਤੀਆਂ ਵਾਂ ਸਾਡਾ ਜਲ ਗਿਆ।
ਅੱਛਾ।
ਹਾਂਜੀ, ਬੱਤੀਆਂ ਇੰਨਾ ਕੁ ਧੂੜ ਧਾੜ ਕੇ। ਇੱਕ ਤੇਲ ਦਾ ਟੈਂਕਰ ਜਿਹੜਾ ਸਾਡਾ ਡੀਜ਼ਲ ਵਾਲਾ ਕੰਬਾਈਨ ਵਾਲਾ ਤੇਲ ਸੀਗਾ, ਉਹ ਟੈਂਕਰ ਡਿੱਗਿਆ ਜੀ ਉੱਪਰ, ਸਮਾਨ ਉੱਤੇ ਰੱਖਿਆ ਹੈ।
ਉਧਰ ਤੇਲ ਵੀ ਬਹੁਤ ਸੀ। ਹਾਂ ਹਾਂ ਹਾਂ। ਅੱਛਾ।
ਹਾਂਜੀ ਹਾਂਜੀ। ਤੇ ਕੀ ਕਰ ਸਕਦਾ
ਬਹੁਤ ਜ਼ਿਆਦਾ ਕੁਦਰਤ ਦਾ ਵੀ ਤੇ ਲੋਕਾਂ ਦਾ ਵੀ ਅਣਗਹਿਲੀ ਆ।
ਮੈਂ ਡਾਕਟਰ ਸਾਹਿਬ, ਇਹ ਦੋ ਤਿੰਨ ਵਾਰਾਂ ਗਰੁੱਪ 'ਚ ਪਾਇਆ, ਆਪਣੇ ਕਿਸਾਨ ਵੀਰਾਂ ਸਾਰਿਆਂ ਨੂੰ ਬੇਨਤੀ ਕੀਤੀ ਸੀਗੀ।
ਹਾਂ ਹਾਂ।
ਮੈਂ ਕਿਹਾ ਜੀ ਬਈ ਜਿਹੜੇ ਆਪਣੀ ਸਾਡੀ ਰਹਿੰਦ ਖੂੰਹਦ ਆ ਨਾ ਕਣਕ ਦੀ, ਉਹਨੂੰ ਅੱਗ ਨਾ ਲਾਓ।
ਹੂੰ
ਠੀਕ ਹੈ ਜੀ। ਸਰਕਾਰ ਦੀਆਂ ਹਦਾਇਤਾਂ ਆ, ਪ੍ਰਸ਼ਾਸਨ ਵੀ, ਮੈਂ ਕਿਹਾ ਉਹਨਾਂ ਨਾਲ ਵੀ ਗੱਲ ਹੈ, ਉਹ ਵੀ ਕਹਿੰਦੇ ਵੀ ਜਿਹੜਾ ਅੱਗ ਲਾਉਂਦਾ ਉਹ ਸਾਨੂੰ ਦੱਸੋ। ਮੈਂ ਕਿਹਾ ਅੱਗ ਨਹੀਂ ਕਿਸੇ ਨੇ ਵੀ ਲਾਉਣੀ, ਨੁਕਸਾਨ ਸਾਡਾ ਹੀ ਹੋਣਾ।
ਹੂੰ।
ਹਾਲੇ ਡਾਕਟਰ ਸਾਹਿਬ ਅਸੀਂ ਬੀਜਣਾ ਤਾਂ ਕੁਝ ਵੀ ਨਹੀਂਗਾ, ਕੋਈ ਚੀਜ਼ ਬੀਜਣੀ ਵੀ ਰਾਤ ਕਿਸੇ ਨੇ ਅੱਗ ਲਾਤੀ ਤੇ ਕੀ ਬੀਜ ਦਿੱਤਾ।
ਬਿਲਕੁਲ।
ਅਸੀਂ ਤਾਂ ਟੱਬਰ ਸਾਰਾ ਕਹਦੀ ਕਿਰਪਾ ਪਏ ਪਏ ਆ।
ਸਾਰੇ ਬਹੁਤ ਨੁਕਸਾਨ ਹੋਇਆ।
ਰਾਤੀ 11
ਆਲੇ ਦੁਆਲੇ ਦੀ ਪਬਲਿਕ ਵੀ ਸਰ ਪਰੇਸ਼ਾਨ ਆ। ਹੋਰ ਰਾਤ 1 ਵੱਜ ਗਿਆ।
ਇੱਕ ਆਪਾਂ ਹੀ ਰਾਤ ਮੈਂ ਗਰੁੱਪ 'ਚ ਪਾਇਆ, ਇੱਕ ਪ੍ਰਸ਼ਾਸਨ ਵਾਲੇ 'ਚ ਪਾਇਆ, ਇੱਕ ਯੂਨੀਅਨ ਵਾਲੇ 'ਚ ਪਾਇਆ, ਫਿਰ ਤਾਂ ਬੰਦਾ ਮਤਲਬ ਸਾਡੇ ਕੋਲ ਬਹੁਤ ਇਕੱਠਾ ਹੋਇਆ ਜੀ।
ਇਹਨਾਂ ਨੂੰ ਰਾਤ ਮੋਰੇ ਬਹੁਤ ਨੁਕਸਾਨ ਹੋਇਆ, ਬੰਦੇ ਦੇ ਘਰ ਜਾ ਵੜੇ ਇੱਕ।
ਪਰ ਅੱਗ ਦੇ ਨੇੜੇ ਅੱਗ ਤਾਂ ਨੇੜੇ ਵੀ ਨਹੀਂ। ਬਹੁਤ ਜੀ ਤਿੰਨ ਮੱਝਾਂ ਸੀ ਇੱਧਰੋਂ ਬੜੇ ਜ਼ੋਰ ਨਾਲ ਛੱਡ ਕੇ ਕਿਤੇ ਉੱਧਰ ਨੂੰ ਗਿਆ। ਮੈਂ ਕਿਹਾ ਸਾਡੇ ਮੈਂ ਤਾਂ ਇੰਨਾ ਤ੍ਰੱਧ ਉੱਠਿਆ ਸੀ, ਮੈਂ ਕਿਹਾ ਸਾਡਾ ਘਰ ਵੀ ਵੜ ਜਾਣਾ, ਜਾਣੇ ਵੀ ਚੱਲ ਜਾਣਾ ਇੰਨਾ ਭਿਆਨਕ ਸਮਾਂ ਇਦਾਂ ਦਾ ਬਣ ਗਿਆ।
ਬਹੁਤ ਜ਼ਿਆਦਾ ਡਰ ਦਾ ਬਹੁਤ ਹੋ ਜਾਂਦਾ।
ਹਾਂਜੀ ਹਾਂਜੀ, ਮੈਂ ਤਾਂ ਡਰ ਗਿਆ, ਮੈਂ ਕਿਹਾ
ਆਹ ਧੂੰਆਂ ਇੱਦਾਂ ਦਾ ਨਾ, ਸਾਹ ਲੈਣ ਦੀ ਵੀ ਬੜੀ ਪ੍ਰੋਬਲਮ ਹੋ ਜਾਂਦੀ ਹੈ।
ਫਾਇਰ ਬ੍ਰਿਗੇਡ ਵਾਲੇ ਕੀ ਕਹਿੰਦੇ, ਅਸੀਂ ਜਾਣਾ ਹੁਣ?
ਹਾਂਜੀ, ਫਾਇਰ ਬ੍ਰਿਗੇਡ ਵਾਲੇ ਪਹਿਲਾਂ ਤਾਂ ਕਹਿੰਦੇ ਸੀ ਕਿ ਸਵੇਰੇ ਡਾਕਟਰ ਸਾਹਿਬ ਕਹਿੰਦੇ ਸੀ ਚੱਲ ਜਾਣਾ।
ਫਾਇਰ ਬ੍ਰਿਗੇਡ ਵਾਲੇ ਕੀ ਕਹਿੰਦੇ ਆ?
ਮੈਂ ਕਿਹਾ ਜੀ ਨਹੀਂ, ਫਿਰ ਜਾਣਾ ਨਹੀਂ ਹੈਗਾ। ਮੈਂ ਸਰਪੰਚ ਨੂੰ ਵੀ ਕਿਹਾ ਆਪਣੇ।
ਨਹੀਂ ਨਹੀਂ ਕਰਤਾ, ਮੇਰੀ ਡੀਸੀ ਮੈਡਮ ਨਾਲ ਹੋ ਗਈ ਸੀ ਗੱਲ, ਉਹ ਕਹਿੰਦੇ ਤੈਨਾਤ ਕਰ ਦੇਣੀ ਇੱਥੇ ਹੀ ਤਾਂ ਕਿ ਜਾਵੇ ਨਾ, ਹਨਾ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ,
I think ਤੁਹਾਡੇ ਕੋਲ ਹੀ ਰੱਖ ਦੇਣੀ ਹੈ ਇੱਕ, ਤਾਂ ਕਿ ਪ੍ਰੋਬਲਮ ਨਾ ਆਵੇ।
ਠੀਕ ਹੈ ਜੀ। ਤੇ ਉੱਤੇ ਸਾਡੇ ਸਰਪੰਚ ਹੋਣੀ ਸੀਗੇ, ਬਬਲੂ ਸੀਗਾ ਸਵੇਰੇ। ਮੈਂ ਉਹਨੂੰ ਸਵੇਰੇ
ਹੈਗੇ ਦਿੱਤੇ ਜੀ ਬਬਲੂ ਜੀ।
ਸੁੱਤੇ ਉੱਠਦੇ ਉਹਨਾਂ ਨੂੰ ਫੇਰ ਫੋਨ ਲਾਤਾ। ਮੈਂ ਕਿਹਾ ਅੱਗ ਕੰਟਰੋਲ ਨਹੀਂ ਹੁੰਦੀ ਹੈਗੀ। ਮੈਂ ਕਿਹਾ ਵੀ ਫਾਇਰ ਬ੍ਰਿਗੇਡ ਨੂੰ ਛੇਤੀ ਬੁਲਾਓ। ਫਿਰ ਫਾਇਰ ਬ੍ਰਿਗੇਡ ਬੁਲਾ ਕੇ।
ਹਾਂ, ਰਾਤੀ ਮੇਰੀ ਗੱਲ ਹੋ ਰਹੀ ਸੀਗੀ, ਰਾਤੀ ਮੈਂ ਹੀ ਫੋਨ ਕੀਤਾ ਸੀ ਫਿਰ।
ਅੱਛਾ ਜੀ, ਠੀਕ ਹੈ, ਠੀਕ ਹੈ।
ਮੈਂ ਹੀ ਫੋਨ ਕੀਤਾ ਸੀਗਾ ਡੀਸੀ ਨੂੰ, ਮੈਂ ਕਿਹਾ ਫਾਇਰ ਬ੍ਰਿਗੇਡ ਭੇਜੋ ਛੇਤੀ।
ਇੱਕ ਹੈ ਨਾ ਡਾਕਟਰ ਸਾਹਿਬ, ਸਾਨੂੰ ਜਿੱਦਾਂ ਨਾ ਹਲਕਾ ਸਾਡਾ ਕੋਟ ਫਤੂਹੀ ਆ, ਤੇ ਕਹਿਣ ਨੂੰ ਕੋਟ ਫਤੂਹੀ ਆ, ਪਰ ਇਹਦੇ ਕੋਲ ਹਲਕਾ ਬਹੁਤ ਆ,
ਹਾਂ, ਪਿੰਡ ਬਹੁਤ ਲੱਗਦੇ ਆ।
ਪਿੰਡ ਬਹੁਤ ਲੱਗਦੇ ਆ ਜੀ ਸਾਨੂੰ। ਹੁਣ ਟੋਡਰਪੁਰ ਤੇ ਇਹਨੇ ਜਾਣਾ, ਕੋਟ ਨੇ ਜਾਣਾ, ਹਾਂਜੀ, ਇੱਧਰ ਵਿੱਚੋਂ ਤੇ ਮਤਲਬ ਸਾਡੇ ਉੱਪਰ ਨਵਾਂ ਸ਼ਹਿਰ ਹੈ, ਨਵੇਂ ਸ਼ਹਿਰ ਤੋਂ ਵੀ ਨਹੀਂ ਸਾਨੂੰ ਕੋਈ ਮਿਲਦਾ, ਸਾਧਨ ਵੀ ਨਵੇਂ ਸ਼ਹਿਰੋਂ ਜ਼ਰੂਰੀ ਚਾਹੀਦੀ, ਮਾਲਪੁਰ ਮਾਲਪੁਰ ਵੀ ਹੋ ਜਵੇ, ਕੋਟ ਹੋ ਜਾਣੀ
ਅੱਛਾ। ਉਹਨੂੰ ਕੋਟ ਪੂਲੇ ਇੱਕ ਫਾਇਰ ਬ੍ਰਿਗੇਡ ਚਾਹੀਦੀ ਆ। ਜ਼ਰੂਰ ਚਾਹੀਦੀ ਆ ਇਹ ਤੇ ਕੋਟ ਹੋ ਜਵੇ, ਕੋਟ ਹੋ ਜਵੇ, ਕੋਟ ਹੋ ਜਵੇ ਨਾ, ਮਾਲਪੁਰ ਲਾ ਕੇ ਗੜ੍ਹ ਚੱਕਰ ਵੀ ਹੁਸ਼ਿਆਰਪੁਰ ਤੋਂ ਵੀ ਆ ਸਕਦੀ ਆ।
ਕੋਟ ਹੋ ਜਾ, ਮਾਲਪਰੀਆਂ ਨੂੰ ਗੜ੍ਹਸ਼ੰਕਰੋਂ ਵੀ ਆ ਸਕਦੀ ਆ, ਸਾਨੂੰ ਹਰੇਕ ਪਾਸਾ ਦੂਰ ਆ ਜੀ।
ਹਾਂਜੀ ਹਾਂਜੀ।
ਸਾਨੂੰ ਇਹ
ਸਾਨੂੰ ਇਹ
ਤੁਸੀਂ ਨਾ ਕਿਰਪਾ ਕਰਦੇ, ਇਹ ਰਾਤੀ 12 ਵਜੇ ਤੱਕ ਜਸਵੀਰ ਸਿੰਘ ਰਾਤੀ ਰਹਿ ਮੇਰੇ ਨਾ ਕਿਰਪਾ ਕਰਦੇ, ਸਵੇਰੇ ਨਹੀਂ ਭੇਜੀ ਉਹ ਇਹਨਾਂ ਨਾਲ ਹੀ।
ਅੱਛਾ ਜੀ, ਅੱਛਾ ਜੀ। ਵੈਸੇ ਸਵੇਰੇ ਸੁੱਤੇ ਉੱਠਦੇ ਨੂੰ ਤਾਂ ਰਾਤ ਹੈ ਸਾਰੀ ਰਾਤ ਇੱਕ ਮੁੰਡਾ ਤਾਂ ਮੈਂ ਸੁੱਤੇ ਨਹੀਂ ਹੈਗੇ, ਫਿਰ ਮੈਂ ਕਿਹਾ ਕਿਤੇ ਅੱਗ ਨਾ ਲੱਗ ਜਾਏ।
ਇਹ ਨੰਗਾ ਸੀਗੇ ਉਹਦੇ ਨਾਲ। ਇਹ ਸਰਦਾਰ ਜਸਵੀਰ ਸਿੰਘ ਪਿੰਡ ਚੇਲਾ ਤੋਂ ਆ ਜੀ। ਇਹ 12 ਘੰਟੇ ਹੋ ਗਏ ਫਾਇਰ ਬ੍ਰਿਗੇਡ ਦੀ ਗੱਡੀ ਨੂੰ ਅੱਗ ਬੁਝਾਉਂਦਿਆਂ ਨੂੰ, ਅਜੇ ਤੱਕ ਕੰਟਰੋਲ ਨਹੀਂ ਹੋਈ।
ਇੱਕ ਮੁੰਡਾ ਇੱਕੋ ਸਾਡਾ ਆ, ਦੋ ਦਿਨ ਸਿਰ ਤੋਂ ਪਰਨਾ ਬਦਲ ਜਾ ਕੇ ਦੋ ਮੱਝਾਂ ਛੱਡ ਦਿੱਤੀ ਆ, ਇਹ ਚਾਹੇ ਕੋਈ ਵੀ ਇਨਸਾਨ ਤੇ ਸਿਹਤ ਪਈ ਹੋਈ ਆ ਤੇ ਸਾਡਾ ਫਰਜ਼ ਸੀਗਾ ਜਿੰਨਾ ਅਸੀਂ ਜੀ ਪੂਰਾ ਕੀਤਾ ਇਹ।
ਬਿਲਕੁਲ ਬਿਲਕੁਲ ਬਿਲਕੁਲ।
ਪਰ ਪਿੰਡ ਵਾਸੀ ਬਹੁਤ ਹੈ, ਅੱਗ ਪੇਸ਼ ਨਹੀਂ ਡਾਕਟਰ ਜਾਣਾ।
ਸਾਡੇ ਨਾ ਦੋ ਤਿੰਨ ਪਿੰਡਾਂ ਵਿੱਚ ਬਹੁਤ ਨੁਕਸਾਨ ਹੋਇਆ ਹੈ।
ਮੈਨੂੰ ਪਤਾ, ਮੈਂ ਦੂਜੇ ਦਾਦੇ ਵੀ ਦੇਖਿਆ।
ਹਾਂਜੀ ਹਾਂਜੀ, ਤੂੰ ਆਏ ਸਾਡੇ ਬਹੁਤ ਜ਼ਿਆਦਾ ਹੋਇਆ, ਪੂਰਾ ਕੱਚੀ ਗਲ ਗਈ ਇੱਧਰ।
ਹਾਂਜੀ, ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਇੱਕ ਪਾਸੇ ਤਾਂ ਤੁਸੀਂ ਗਏ ਸੀ ਆਪਣੇ ਖੇਤਾਂ ਦੇ ਵਿੱਚ, ਉਹਨਾਂ ਦੇ ਵੀ 40-50 ਟਰਾਲੇ ਦੇ ਤੂੜੀ ਦੇ, ਉਹ ਵੀ ਮੈਨੂੰ ਦੱਸਿਆ ਉਹਨੇ। ਹਾਂਜੀ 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 ਹਾਂਜੀ।
ਬੜਾ ਕੰਮ ਆ ਜੀ, ਕੱਲ ਸਾਰਾ ਜੀ ਦਾਣਾ ਫੱਕਾ ਟਰਮਾ ਟਰਮਾ ਤੇ ਅਸੀਂ ਪਾ ਕੇ ਆਪਣਾ ਖਾਣ ਪੀਣ ਜੋਗਾ।
ਬਹੁਤ ਜ਼ਿਆਦਾ ਮਾੜਾ।
ਉਹ ਅਸੀਂ ਕਿਹਾ ਕੋਈ ਇੱਕ ਹੋਰ ਭਰਿਆ ਸੀ ਕਿ ਚੱਲ ਕਿਤੇ ਮਿੱਤਰ ਸੱਜਣ ਨੂੰ ਵੀ ਦੇਣੇ ਹੁਣ ਤਾਂ ਕੋਈ ਗੱਲ ਨਹੀਂ ਏਦਾਂ ਦੀ ਰੱਖੀ ਆ। ਸਾਰੇ ਨੂੰ ਸਾਲੇ ਨਜਿੱਠ ਨੁੱਠ ਕੇ ਸਭ ਕੁਝ ਹੈ ਨਾ। ਅਸੀਂ ਕਿਹਾ, ਮੈਂ ਕਿਹਾ ਫ੍ਰੀ ਹੋ ਗਿਆ।
ਵਿਹਲੇ ਹੋ ਕੇ ਬੈਠੇ ਸੀ।
ਡਾਕਟਰ ਸਾਹਿਬ, ਇਹ ਕਿਸਾਨ ਦਾ ਵੀ ਬਹੁਤ ਨੁਕਸਾਨ ਹੋਇਆ, ਇਹਦੀ ਹੁਣ ਭਰਪਾਈ ਕਿੱਦਾਂ ਕੀਤੀ ਜਾਊਗੀ?
ਇਹ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਅਸੀਂ ਸੰਪਰਕ ਦੇ ਵਿੱਚ, ਡੀਸੀ ਮੈਡਮ ਨਾਲ ਹੋਈ ਆ ਗੱਲ, ਤੇ ਜਿੰਨਾ ਵੀ ਜ਼ਿਆਦਾ ਹੋ ਸਕਦਾ ਹੈ ਅਸੀਂ ਜੋ ਨੁਕਸਾਨ ਦੀ ਭਰਪਾਈ ਜ਼ਰੂਰ ਕਰਾਂਗੇ।
ਠੀਕ ਹੈ, thank you. 12 ਘੰਟੇ ਹੋ ਗਏ ਜੀ ਇਹਨੂੰ, ਇਹ ਅੱਗ ਅਜੇ ਕੰਟਰੋਲ ਨਹੀਂ ਹੋ ਸਕੀ। ਹੁਣ ਹਲਕੇ ਦੇ MLA doctor Sham Kumar.